ਜ਼ੀਰੋ ਕੰਪਰੋਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ ਔਰ ਭਾਉ ਜਿੰਨਾ ਜੋਰ ਲਾਉਣਾ ਮੇਤਰਾ ਲਾ ਆਂਦੀ ਮਜੀਠੀਆ ਆ ਖਲੋਤਾ ਹੀ ਸੱਚ ਜਿੱਤੂਗਾ ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈ ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ ਮਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਵੀ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ ਨਹੀਂ ਤਾਂ ਚਲਾਲ ਤੂੰ ਪੇਸ਼ ਕਰ ਦਿੰਦਾ ਆ ਆਪ ਦੀ ਪੰਜਾਬ ਪੁਲਿਸ ਦੇ ਥਰੂ ਤੈਨੂੰ ED 'ਚ ਭੇਜਣ ਦੀ ਨਹੀਂ ਲੋੜ ਹੁੰਦੀ ਸ਼ਾਇਦ ਪਹਿਲਾ ਕੇਸ ਹੈ ED ਤੋਂ ਚਲਾਇਆ ED ਨੇ ਕੁਝ ਨਹੀਂ ਕੀਤਾ ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ ਚੰਨੀ ਨੇ ਕਿੜ ਕੱਢੀ ਉਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ ਬਲ ਬੇਰੇ ED ਤੇ ਭੇਜਦਾ ਇਹਦਾ ਮਕਸਦ ਇਹਦਾ ਮਤਲਬ ਛੋਟੀ ਕਮਜ਼ੋਰੀ ਹੈ ਛੋਟੀ ਨਾਕਾਮਈ ਹੈ ਭਗਵੰਤ ਮਾਨ ਦੀ ਬਕਲਾਹਤ ਇਹ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਔਰ ਮਚੀਤੀਏ ਨੂੰ ਫਸਾਉਣਾ ਕਿਵੇਂ ਰੇ ਨਾਲਿਕ ਉਹ ਵਾਣ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ ਕਿ ਥੋੜੇ ਪੰਨੇ ਕੱਖ ਥੋੜੇ ਹੱਥ ਖੜੇ ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਵੇਖੋ 11 ਸਾਲ ਹੋ ਗਏ ਜੀ ਅੱਜ ਇਸ ਪੀਸ ਨੂੰ ਮਜੀਟੀਏ ਤੇ ਰੋਪ ਲਾਤਾ ਕਿ ਡਰਕ ਵੀ ਹੈ ਉਭਲਦਾ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀ ਹਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪ ਦੀ ਪ੍ਰਧਾਨਗੀ ਤੋਂ ਮਗਰ ਬੇਸ਼ਰਮ ਹੋ ਤੁਸੀਂ ਔਰ ਵੀ ਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹ ਦਾ ਦੂਜਾ ਨਾ ਭਗਵੰਤ ਮਾਲਾ ਤੁਸੀਂ ਸਤੀਵਾ ਵਾਪਸ ਲੈ ਲਿਆ ਅੱਜ ਤੁਸੀਂ ਮੁੱਖ ਮੰਤਰੀ ਇੱਕ ਸਿੱਟ ਨਹੀਂ ਪੰਜ ਪੰਜ ਸਿੱਟਾਂ ਤੁਸੀਂ ਬਦਲ ਲਈ ਆਲਾ ਆਲਾ ਅਫਸਰ ਲਾ ਕੇ ਵੇਖ ਲਿਆ ਕੱਖ ਨਹੀਂ ਲੱਪਿਆ ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ 3 ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਲਗਭਗ ਚਲਾਨ ਤੁਸੀਂ ਨਹੀਂ ਪੇਸ਼ ਕਰ 파ਰੇ 4 5 ਸਿੱਟਾ ਬਦਲ ਲੀਆਂ ਅੱਜ ਅਖੀਰ 'ਚ ਤੁਸੀਂ ਆਪ ਦੇ ਹੱਥ ਖੜੇ ਕਰਕੇ ਕੇਸੀ ਈਡੀ ਨੂੰ ਭੇਜਿਆ। ਇਹ ਕੇਸ ਈਡੀ ਨੂੰ ਤੁਸੀਂ ਅੱਜ ਤੋਂ ਕਈ ਦਿਨ ਪਹਿਲਾਂ ਭੇਜਤਾ ਸੀ। ਮਗਰ ਰੌਲਾ ਅੱਜ ਪਾਇਆ ਤੁਸੀਂ ਕਿਉਂ ਪਾਇਆ ਕਿਉਂਕਿ ਮੈਂ ਹਰਜੋਤ ਵੇਚਦੇ ਉਹਦੀ ਘਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ ਸੋ ਤੁਸੀਂ ਚਾਹੁੰਦੇ ਸੀ ਧਿਆਨ ਪਟਕਾਇਆ ਜਾ। ਭਾਈ ਚਲਾਨ ਪੇਸ਼ ਕਰੀਦਾ ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ। ਇਹ ਅਖਬਾਰਾਂ 'ਚ ਟੀਵੀ 'ਚ ਛੇੜਛਾੜੀ ਕਰਨੀ মিডিਆ ਟ੍ਰਾਇਲ ਕਰਨਾ ਇਹ ਸਿਰਫ ਸਿਆਸੀ ਮਫਾਦਲੀ ਹੁੰਦਾ ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟ 'ਚ ਔਰ ਕੋਰਟ ਦਾ ਤਾਂ ਮੂੰਹ ਨਹੀਂ ਕਰਦੇ ਤੁਸੀਂ ਕੋਰਟ 'ਚ ਤੁਸੀਂ ਜੇ ਤੁਹਾਡੇ ਕੋਲ ਇੰਨਾ ਪ੍ਰੂਫ ਸੀ ਫਰੀਡੀ ਨੂੰ ਭੇਜਣ ਦੀ ਲੋਟ ਨਹੀਂ ਸੀ ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ ਮੈਂ ਤੁਹਾਡੇ ਬਿਆਨ ਚ ਲਾਉਂਗਾ ਕੱਲ ਪਰਸੋ ਤੱਕ ਕੀ ਕੋਈ ਤੁਸੀਂ ਈਡੀ ਬਾਰੇ ਬੋਲਦੇ ਰਹੇ ਹੋ ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆਂ ਭਗਵਾਨਤ ਮਾਨ ਤੇ ਇਹਦੀ ਸਮੁੱਚੀ ਕੈਬਨਿਟ ਦੀ ਸਰਕਾਰ ਦੀ ਪੂਲ ਖੋਲ੍ਹਦਾ ਰਹੂੰਗਾ ਇਹਨਾਂ ਦੀ ਟਕਾ ਕੇ ਚੀਕਾਂ ਕਢਾਉ ਇਹਨੂੰ ਇਹਦੇ ਸੁਪਣਿਆਂ ਚ ਵੀ ਮਜੀਠੀਆ ਹੋ ਤੇ ਮੈਨੂੰ ਆਪ ਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ 11 ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰਦੇ ਆ ਕਿ ਜਿੰਦ ਸਚਾਈ ਦੀ ਹੋਊਗੀ ਗੁਰੂ ਦੀ ਕਿਰਪਾ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿਥੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਮੈਨੂੰ ਕਿਹੜੇ ਡਰੱਗ ਲੋਡ ਤੋਂ ਪੈਸੇ ਆਏ ਆ ਜੇ ਇਸ ਇਨਾਂ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ ਕੋਰਟ ਚ ਦੇਖਦੇ ਰਹੇ ਸੀ ਕਰੋੜਾਂ ਰੁਪਈਆ 25 25 ਲੱਖ ਰੁਪਈਆ ਦੇ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ ਸਰਕਾਰੀ ਖਜ਼ਾਨੇ ਦੀ ਦੁਰਵਰਤੋਂ ਕੀਤੀ ਆ ਸਿਰਫ ਇਸ ਲਈ ਕਿਉਂਕਿ ਪਰਸਨਲ ਕਰਡ ਕੱਢਣੀਆਂ ਮਗਰ ਆਨਰੇਬਲ ਹਾਈ ਕੋਰਟ ਤੇ ਜਦ ਮੇਰੀ ਜ਼ਮਾਨਤ ਹੋਈ ਸੀ ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ देयर ਇਸ ਨੋ ਐਵਿਡੈਂਸ ਅਗੇਂਸ ਮੇਜੀ ਤੇ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਕੇ ਮੈਨੂੰ ਬੜੀ ਤਸੱਲੀ ਤੇ ਖੁਸ਼ੀ ਹੋ ਰਹੀ ਆ ਕਿ ਭਗਵਾਨ ਮੰਦੀ ਬੁਕਲਾਹਟ ਅੱਜ ਫੇਰ ਨਜ਼ਰ ਆਈ। ਮਾਨ ਸਾਹਿਬ ਮੈਨੂੰ ਲੱਗਦਾ ਤੁਹਾਡੇ ਸੁਪਨਿਆਂ 'ਚ ਵੀ ਮਜੀਠੀਆ ਹੀ ਹੋਊ। ਆਏ ਇਸ ਕਿਸਮ ਨਾਲ ਤੁਸੀਂ ਬੌਂਦਲੇ ਹੋਏ ਹੋ। ਕਿ ਇਸ ਮਜੀਠੀਏ ਦਾ ਇਲਾਜ ਕੀ ਆ? ਤੁਹਾਡੇ ਨਾਲ ਸਮਝੌਤਾ ਨਹੀਂ ਕਰਦਾ। ਤੁਹਾਨੂੰ ਟੋਪੀ ਪਾ ਕੇ ਰਾਤ ਦੇ ਹਨੇਰੇ 'ਚ ਕਈ ਕਾਂਗਰਸੀ ਡੀਡਰਾਮਾ ਉਹ ਆ ਕੇ ਮਿਲਦਾ ਨਹੀਂ। ਤਨੂੰ ਆੜੇ ਅੱਤੀ ਲੈਂਦਾ ਥੋਡੀ ਸਰਕਾਰ ਨੂੰ ਤੁਹਾਡੇ ਵਜ਼ੀਰਾ ਦੀ ਕਾਰਗੁਜ਼ਾਰੀ ਨੂੰ ਜੋ ਲੁੱਟ ਕੋ ਸੱਟ ਤੁਸੀਂ ਕਰਦੇ ਹੋ ਉਸ ਨੂੰ ਉਜਾਗਰ ਕਿਉਂ ਕਰਦਾ ਹੈ ਅੱਜ ਉਹ ਬਕਲਾਠ ਫੇਰ ਵੇਖੀ ਮੈਂ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਤੇ ਇਹ ਗੱਲ ਦੱਸ ਦਿਆਂ ਜੀ ਇੱਕ ਖਬਰ ਪਲਾਂਟ ਕੀਤੀ ਗਈ ਆ ਮਤਲਬ ਲਵਾਈ ਗਈ ਆ ਔਰ ਇਹ ਖਬਰ ਲਵਾਈ ਕੀ ਨੇ ਇਹ ਸੂਤਰ ਕੋਈ ਨਹੀਂ ਹੈ ਇਸ ਉਤਰ ਨੇ ਭਗਵੰਤ ਮਾਨ ਸਾਹਿਬ ਆ ਮੈਨੂੰ ਤਾਂ ਇਹ ਖਬਰ ਬੜੇ ਦਿਨ ਦੀ ਸੀ ਕਿ ਭਗਵੰਤ ਮਾਨ ਦੀ ਬਕਲਾਹਟ ਇਹ ਜੀ ਹੈ ਮੇਰੇ ਕੇਸ ਨੂੰ ਲੈ ਕੇ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰੌਲਾ ਇੰਨਾ ਪਾ ਲਿਆ ਔਰ ਮਜੀਠੀਏ ਨੂੰ ਫਸਾਉਣਾ ਕਿਵੇਂ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਤਾਂ ਜੇ ਇਸ ਈਡੀ ਨੂੰ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਐਨੇ-ਐਨੀਆਂ ਗਾਲਾਂ ਕੱਢਦੀ ਆ ਕੋਸ ਦੀ ਆ ਅਰਵਿੰਦ ਕੇਜਰੀਵਾਲ ਦੇ ਕੇਸ ਚ ਮਨੋਈਸ਼ ਸਸੋਧਿਆ ਦੇ ਕੇਸ ਚ ਸੰਜੀਤ ਸਿੰਘ ਦੇ ਕੇਸ ਚ ਹੋਰ ਇਹਨਾਂ ਦੇ ਵੱਖ-ਵੱਖ ਲੀਡਰਾਂ ਦੇ ਕੇਸ ਅੱਜ ਓ ਸੀ ਡੀ ਨੂੰ ਮੇਰਾ ਕੇਸ ਭੇਜਿਆ ਸਦੂਰੇ ਮਾਪਦੰਡ ਦੇਖੋ ਮਗਰ ਇਹਦੇ ਨਾਲ ਇੱਕ ਖਬਰ ਹੋਰ ਨਿਕਲਦੀ ਆ ਕੇਸ ਭੇਜਤਾ ਦਿੱਤਾ ਮੈਨੂੰ ਕੋਈ ਇਸ ਗੱਲ ਦੀ ਅ ਦੁਖਦਾਰ ਨਹੀਂ ਕਿ ਉਹ ਕਿ ਸਰਕਾਰਾਂ ਨੇ ਇਸ ਤਰ੍ਹਾਂ ਹੀ ਧੱਕਾ ਕਰਨਾ ਹੁੰਦਾ ਮਗਰ ਇਸ ਤਰ੍ਹਾਂ ਲਿਖੋ ਜੀ ਮਾਨ ਸਾਹਿਬ ਇੱਕ ਗੱਲ ਸਪਸ਼ਟ ਹੋ ਗਈ ਥੋੜੇ ਪੰਨੇ ਕੱਖ ਥੋੜੇ ਹੱਥ ਖੜੇ ਔਰ ਮੈਂ ਹੱਥ ਖੜੇ ਦੀ ਗੱਲ ਕਿਵੇਂ ਕਰਦਾ ਕਿ ਵੇਖੋ 11 ਸਾਲ ਹੋ ਗਏ ਜੀ ਅੱਜ ਇਸ ਕਿਸ ਨੂੰ ਮੈਂ ਜੀਟੀਏ ਤੇ ਰੋਪਲਾ ਹਾਂਤਾ ਕਿ ਡਰਗ ਵੇਚਦਾ ਉਹ ਗੱਲ ਤਾਂ ਕਿਸੇ ਨੂੰ ਨਹੀਂ ਭੁੱਲੀ ਕਿ ਕਿਵੇਂ ਕੇਜਰੀਵਾਲ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਔਰ ਤੁਸੀਂ ਅਸਤੀਫਾ ਦਿੱਤਾ ਸੀ ਮਾਨ ਸਾਹਿਬ ਆਪ ਦੀ ਪ੍ਰਧਾਨਗੀ ਤੋਂ ਮਗਰ ਬੇਸ਼ਰਮ ਹੋ ਤੁਸੀਂ ਔਰ ਬੇਸ਼ਰਮੀ ਦੀ ਹੱਦ ਜੇ ਕੋਈ ਹੈ ਤੇ ਉਹ ਦਾ ਦੂਜਾ ਨਾ ਭਗਵੰਤ ਮਾਨ ਨੇ ਤੁਸੀਂ ਅਸਤੀਫਾ ਵਾਪਸ ਲੈ ਲਿਆ ਅੱਜ ਤੁਸੀਂ ਮੁੱਖ ਮੰਤਰੀ ਇੱਕ ਸਿੱਟ ਨਹੀਂ ਪੰਜ ਪੰਜ ਸਿੱਟਾਂ ਤੁਸੀਂ ਬਦਲ ਲੀਆਂ ਅੱਲਾ ਅੱਲਾ ਅਫਸਰ ਲਾ ਕੇ ਵੇਖ ਲਿਆ ਕੱਖ ਨਹੀਂ ਲਪਿਆ ਔਰ ਇਸ ਲਈ ਅੱਜ ਹੱਥ ਖੜੇ ਹੋਣ ਦਾ ਨਤੀਜਾ ਵੇਖ ਲਓ ਕਿ ਜਿੱਥੇ ਤੁਹਾਨੂੰ ਇੰਨੇ ਸਾਲ ਬੀਤ ਗਏ 3 ਸਾਲ ਤੁਹਾਡੀ ਸਰਕਾਰ ਨੂੰ ਹੋਵੇ ਲਗਭਗ ਚਲਾਨ ਤੁਸੀਂ ਨਹੀਂ ਪੇਸ਼ ਕਰ 파ਰੇ ਚਾਰ ਪੰਜ ਸਿੱਟਾਂ ਬਦਲ ਲੀਆਂ ਅੱਜ ਅਖੀਰ ਚ ਤੁਸੀਂ ਆਪ ਦੇ ਹੱਥ ਖੜੇ ਕਰਕੇ ਕੇਐਸਈਡੀ ਨੂੰ ਭੇਜਿਆ ਇਹ ਕੇਸ ਈਡੀ ਨੂੰ ਤੁਸੀਂ ਹੀ ਅੱਜ ਤੋਂ ਕਈ ਦਿਨ ਪਹਿਲਾਂ ਭੇਜਦਾ ਸੀ ਮਗਰ ਰੌਲਾ ਅੱਜ ਪਾਇਆ ਤੁਸੀਂ ਕਿਉਂ ਪਾਇਆ ਕਿਉਂਕਿ ਮੈਂ ਹਰਜੋਤ ਬੈਂਸ ਦੇ ਉਹਦੀ ਘਰ ਦੀ ਦਾ ਰੌਲਾ ਪਾਇਆ ਕੁਝ ਦਿਨ ਪਹਿਲਾਂ ਸੋ ਤੁਸੀਂ ਚਾਹੁੰਦੇ ਸੀ ਧਿਆਨ ਪਟਕਾਇਆ ਤਾਂ ਔਰ ਇਹੀ ਨਤੀਜਾ ਹੈ ਕਿ ਅੱਜ ਇਹ ਸਾਰੀ ਗੱਲਾਂ ਨੂੰ ਲੈ ਕੇ ਤੁਸੀਂ ਆ ਖਬਰ ਚਲਵਾਈ ਹੈ ਚਲੋ ਤੁਸਾਨੂੰ ਅੱਜ ਰਾਤ ਸੌਖੀ ਨੀਂਦ ਆ ਜੇ ਮੈਨੂੰ ਖੁਸ਼ੀ ਹੈ ਮਗਰ ਮਾਨ ਸਾਹਿਬ ਉਹ ਜੀ ਦਾ ਮੁੱਖ ਮੰਤਰੀ ਉਹ ਤੁਸੀਂ ਉਹ ਮੁੱਖ ਮੰਤਰੀ ਉਹ ਜਿਹੜਾ ਕਹਿ ਰਿਹਾ ਸੀਗਾ ਮੈਂ ਕੇਸ ਫਾਈਲਸ ਨੂੰ ਰੀਰਾਈਟ ਕਰ ਬੇ ਗੈਰ ਕਾਨੂੰਨੀ ਕੰਮ ਐਸ ਆਈਟੀ ਡੀਜੀਪੀ ਲੈਵਲ ਤੋਂ ਸ਼ੁਰੂ ਹੋਈ ਸੀ ਅੱਜ ਆ ਕੇ ਬਹੁਤ ਛੋਟੇ ਲੈਵਲ ਆਪ ਡੀਆਈਜੀ ਦੇ ਲੈਵਲ ਤੇ ਡਿੱਗ ਗਿਆ ਥੱਲੇ ਇਨਸਪੈਕਟਰ ਐਸਪੀ ਪੈ ਗਿਆ ਚਲੋ ਉਹ ਤੁਹਾਡੀ ਮਰਜ਼ੀ ਆ ਕਿਉਂਕਿ ਉਹਨਾਂ ਨੂੰ ਤੁਸੀਂ ਆਰਮ ਟਵਿਸਟ ਕਰਨਾ ਚਾਹੁੰਦੇ ਆਪਣੇ ਤਰੀਕੇ ਨਾਲ ਮਗਰ ਉਹ ਵੀ ਨਹੀਂ ਤੁਹਾਡੇ ਆਖੇ ਲੱਗੇ ਭਾਈ ਚਲਾਨ ਪੇਸ਼ ਕਰੀਦਾ ਜੇ ਤੁਹਾਡੇ ਕੋਲ ਹੈ ਨਾ ਕੋਈ ਸਬੂਤ ਤੇ ਚਲਾਨ ਪੇਸ਼ ਕਰੋ ਇਹ ਅਖਬਾਰਾਂ ਚ ਟੀਵੀ ਚ ਛੇੜਛਾੜੀ ਕਰਨੀ ਮੀਡੀਆ ਟਰਾਇਲ ਕਰਨਾ ਇਹ ਸਿਰਫ ਸਿਆਸੀ ਮਪਾਦਲੀ ਹੁੰਦਾ ਕਿਉਂਕਿ ਅਸਲ ਫੈਸਲਾ ਕਿ ਭਗਵੰਤਮਾਨ ਸੱਚਾ ਕਿ ਮਜੀਠੀਆ ਸੱਚਾ ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟ ਚ ਔਰ ਕੋਰਟ ਦਾ ਤਾਂ ਮੂੰਹ ਨਹੀਂ ਕਰਦੇ ਤੁਸੀਂ ਕੋਰਟ ਚ ਤੁਸੀਂ ਜੇ ਤੁਹਾਡੇ ਕੋਲ ਇਨਾ ਪ੍ਰੂਫ ਸੀ ਫਰੀਡੀ ਨੂੰ ਭੇਜਣ ਦੀ ਲੋਟ ਨਹੀਂ ਸੀ ਕਿਉਂਕਿ ਈਡੀ ਬਾਰੇ ਤਾਂ ਤੁਸੀਂ ਆਪ ਕੀ ਕੁਝ ਬੋਲਿਆ ਮੈਂ ਤੁਹਾਡੇ ਬਿਆਨ ਚ ਲਾਉਂਗਾ ਕੱਲ ਪਰਸੋ ਤੱਕ ਕੀ ਕੁਝ ਤੁਸੀਂ ਈਡੀ ਬਾਰੇ ਬੋਲਦੇ ਰਹੇ ਹੋ ਕੇਜਰੀਵਾਲ ਸਾਹਿਬ ਕੀ ਕੁਝ ਬੋਲਦੇ ਰਹੇ ਇਸ ਲਈ ਸਰਕਾਰ ਤੁਹਾਡੀ ਮੁੱਖ ਮੰਤਰੀ ਤੁਸੀਂ ਹੋਮ ਮਿਨਿਸਟਰ ਤੁਸੀਂ ਐਸਆਈਟੀ ਤੁਸੀਂ ਬਣਾਉਣ ਵਾਲੇ ਤੇ ਭਾਈ ਇਨਾ ਕੋਸ਼ੀਗਾ ਤੇ ਕੋਰਟ ਚ ਦੇ ਦਿੰਦੇ ਤੇ ਕੋਰਟ ਚ ਫੈਸਲਾ ਹੋ ਜਾਂਦਾ ਕਿ ਤੁਸੀਂ ਸੱਚ ਬੋਲ ਰਹੇ ਹੋ ਝੂਠ ਬੋਲ ਰਹੇ ਅਸਲੀ ਮੈਂ ਬੜੇ ਵਿਸਥਾਰ ਨਾਲ ਆਰਾਮ ਨਾਲ ਬਹਿ ਕੇ ਇੱਕ ਇੱਕ ਚੀਜ਼ ਦਾ ਜਵਾਬ ਵੀ ਦਊਗਾ ਮਗਰ ਮੈਂ ਇੱਕ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਅੱਜ ਭਗਵੰਤ ਮਾਨ ਨੇ ਫੇਰ ਮੇਰੇ ਅੱਗੇ ਲੰਮਾ ਪਿਆ ਹਾਰ ਮੰਨੀ ਅੱਜ ਹਾਰ ਕਿਸ ਤਰ੍ਹਾਂ ਮੰਨੀ ਆਪਦੇ ਕੋਲੋਂ ਕੇਸ ਹੁਣ ਆਉਣ ਨੂੰ ਭੇਜਦਾ ਇਹ ਯਾਦ ਹੋਵੇ ਤੁਹਾਨੂੰ ਕਿ 2014 ਜੋ ਇਹਨਾਂ ਦੇ ਈਡੀ ਦੇ ਹਵਾਲੇ ਦੀ ਸਟੇਟਮੈਂਟਸ ਲੈ ਕੇ ਜਿਹੜੀ ਅੰਡਰ ਸੈਕਸ਼ਨ 50 ਸਟੇਟਮੈਂਟਸ ਹੋ ਗਿਆ ਉਹਦੇ ਤੇ ਬੇਸ ਤੇ ਇਹ ਕੇਸ ਦਰਜ ਕੀਤਾ ਸੀ ਔਰ ਜੇ ਸੈਕਸ਼ਨ 50 ਪੀਐਮਐਲਏ ਦੀ ਸਟੇਟਮੈਂਟਸ ਦਾ ਔਨਰੇਬਲ ਸੁਪਰੀਮ ਕੋਰਟ ਨੇ ਗੱਲ ਕਹਿਤੀ ਹੈ ਕਿ ਇੰਨਾ ਸਟੇਟਮੈਂਟਸ ਦਾ ਮੁੱਲ ਕੋਈ ਨਹੀਂ ਇਹਨਾਂ ਦਾ ਵਜੂਦ ਕੋਈ ਨਹੀਂ ਮਗਰ ਹੁਣ ਹੋਲਾ ਇਹਨਾਂ ਪਾਇਆ ਮਜੀਠੀਆ ਘੇੜਦਾ ਤੇ ਕੁਝ ਤਾਂ ਕਰਨਾ ਸੀ ਅੱਜ ਇਹ ਹੀ ਨਤੀਜਾ ਇਸ ਲਈ ਸਾਧ ਸੰਗਤ ਜੀ ਅੱਜ ਤਾਂ ਮੈਂ ਇਹ ਸ਼ਾਰਟ ਵੀਡੀਓ ਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਠੋਕ ਵਜਾ ਕੇ ਸਰਕਾਰ ਨਾਲ ਲੜਦਾ ਆਂ ਭਗਵਾਨਤ ਮਾਨ ਤੇ ਇਹਦੀ ਸਮੁੱਚੀ ਕੈਬਨਿਟ ਦੀ ਸਰਕਾਰ ਦੀ ਪੂਲ ਖੋਲਦਾ ਰਹੂੰਗਾ ਇਹਨਾਂ ਦੀ ਟਕਾ ਕੇ ਚੀਕਾਂ ਕਢਾਉ ਇਹਨੂੰ ਇਹਦੇ ਸੁਪਣਿਆਂ ਚ ਵੀ ਮਜੀਠੀ ਆਉ ਤੇ ਮੈਨੂੰ ਆਪ ਦੇ ਸੱਚੇ ਪਾਤਸ਼ਾਹ ਤੇ ਪੂਰਨ ਭਰੋਸਾ 11 ਸਾਲ ਹੋ ਗਏ ਮੈਨੂੰ ਇੱਕ ਗੱਲ ਰਿਪੀਟ ਕਰ ਦਿਆਂ ਕਿ ਜੇ ਸੱਚਾਈ ਦੀ ਹੋਊਗੀ ਗੁਰੂ ਦੀ ਕਿਰਪਾ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਡਰੱਗ ਕਿੱਥੇ ਅੱਜ ਤੱਕ ਇਹ ਨਹੀਂ ਦੱਸ ਸਕੇ ਕਿ ਮੈਨੂੰ ਕਿਹੜੇ ਡਰੱਗ ਲੋਡ ਤੋਂ ਪੈਸੇ ਆਏ ਆ ਜੇ ਇਸ ਇਹਨਾਂ ਦੇ ਪੱਲੇ ਕੁਝ ਹੁੰਦਾ ਤੇ ਇਹਨੇ ਹੁਣ ਤੱਕ کورٹ ਚ ਦੇਖਦੇ ਅਸੀਂ ਕਰੋੜਾਂ ਰੁਪਈਆ 25-25 ਲੱਖ ਰੁਪਈਆ ਦੇ ਤਰੀਕ ਤੇ ਖਰਚ ਕਰਕੇ ਮੇਰੇ ਖਿਲਾਫ ਵਕੀਲ ਖੜੇ ਕੀਤੇ ਆ ਸਰਕਾਰੀ ਖਜ਼ਾਨੇ ਦੀ ਦੁਰਵਰਤੋ ਕੀਤੀਆ ਸਿਰਫ ਇਸ ਲਈ ਕਿਉਂਕਿ ਪਰਸਨਲ ਕ੍ਰਿਡ ਕੱਢਣੀਆਂ ਮਗਰ ਆਨਰੇਬਲ ਹਾਈ ਕੋਰਟ ਤੇ ਜਦ ਮੇਰੀ ਜ਼ਮਾਨਤ ਹੋਈ ਸੀ ਉਸ ਜ਼ਮਾਨਤ ਵੇਲੇ ਵੀ ਡਬਲ ਬੈਂਚ ਨੇ ਸਪਸ਼ਟ ਕਰਤਾ ਸੀ ਕਿ देयर ਇਸ ਨੋ ਐਵਿਡੈਂਸ ਅਗੇਂਸ ਮੇਜੀ ਤੇ ਅੱਜ ਵੀ ਮੈਂ ਉਸ ਗੱਲ ਤੇ ਕਾਇਮ ਆ ਔਰ ਸਤ ਚੰਗਰ ਜੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਪੰਜਾਬ ਦੀ ਹੱਕ ਸੱਚ ਦੀ ਲੜਾਈ ਮੈਂ ਲੜਦਾ ਰਹੂੰਗਾ ਜ਼ੀਰੋ ਕੰਪਰਮਾਈਜ਼ ਹੋਊਗਾ ਇਸ ਸ਼ਰਾਬੀ ਮੁੱਖ ਮੰਤਰੀ ਨਾਲ ਔਰ ਭਾਉ ਜਿੰਨਾ ਜੋਰ ਲਾਉਣਾ ਮੇਤਰਾ ਲਾ ਆਂਦੀ ਮਜੀਠੀਆਂ ਆ ਖਲੋਤਾ ਹੀ ਸੱਚ ਜਿੱਤੂਗਾ ਜਿਹੜੀ ਮਰਜ਼ੀ ਇਨਕੁਆਇਰੀ ਜਿੱਥੋਂ ਮਰਜ਼ੀ ਕਰਾ ਲਈ ਔਰ ਮੈਂ ਉਹਨਾਂ ਇਨਕੁਆਇਰੀ 'ਚ ਜਾ ਕੇ ਆਪ ਦਾ ਪੱਖ ਵੀ ਪੇਸ਼ ਕਰੂੰਗਾ ਬਗਰ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਗਈ ਅੱਜ ਕਿ ਹੱਥ ਤੇਰੇ ਵੀ ਖੜੇ ਹੋ ਗਏ ਆ ਨਹੀਂ ਤਾਂ ਚਲਾਲ ਤੂੰ ਪੇਸ਼ ਕਰ ਦਿੰਦਾ ਆ ਆਪ ਦੀ ਪੰਜਾਬ ਪੁਲਿਸ ਦੇ ਥਰੂ ਤੈਨੂੰ ED 'ਚ ਭੇਜਣ ਦੀ ਨਹੀਂ ਲੋੜ ਹੁੰਦੀ ਸ਼ਾਇਦ ਪਹਿਲਾ ਕੇਸ ਹੈ ED ਤੋਂ ਚਲਾਇਆ ED ਨੇ ਕੁਝ ਨਹੀਂ ਕੀਤਾ ਫਿਰ ਪੰਜਾਬ ਪੁਲਿਸ ਦੇ ਚੱਕਰਾਂ 'ਚ ਪਾ ਲਿਆ ਚੰਨੀ ਨੇ ਕਿੜ ਕੱਢੀ ਉਸ ਤੋਂ ਬਾਅਦ ਤੁਸੀਂ ਜ਼ੋਰ ਲਾ ਲਿਆ ਹੁਣ ਫੇਰ ED ਤੇ ਭੇਜਦਾ ਇਹਦਾ ਮਕਸਦ ਇਹਦਾ ਮਤਲਬ ਤੁਹਾਡੀ ਕਮਜ਼ੋਰੀ ਹੈ ਤੁਹਾਡੀ ਨਾਕਾਮਈ ਹੈ ਚਲੋ ਮੈਂ ਇੰਦੀਆਂ ਗੱਲਾਂ ਕਹਿੰਦਾ ਹੋਇਆ ਬੜੇ ਵਿਸਤਾਰ ਨਾਲ ਇਹਦੇ ਬਾਰੇ ਸਾਰੀ ਗੱਲ ਰੱਖੂੰਗਾ ਮਗਰ ਮੈਂ ਜਿਹੜੇ ਵੀ ਤੱਥ ਰੱਖੂੰਗਾ ਪਾ ਯੋ ਮੀਡੀਆ ਟ੍ਰਾਇਲ ਤੀ ਗਿਨਿਆ ਜਾਊਗਾ ਇਸ ਲਈ ਮੈਂ ਤਾਂ ਚਾਹੁੰਨਾ ਕਿ ਇੱਕ ਵੀ ਪ੍ਰੂਫ ਹੋਵੇ ਤੁਸੀਂ ਚਲਾਨ ਪੇਸ਼ ਕਰੋ ਕੋਰਟ ਫੈਸਲਾ ਕਰੇ ਲੋਕਾਂ ਨੂੰ ਭੰਬਲ ਪੂਸਾ ਜਾਂ ਮੈਨੂੰ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਸਮਝੋ ਕਿ ਮਜੀਤਿਆਂ ਚੁੱਪ ਕਰ ਗਿਓ ਮਜੀਤਿਆਂ ਨਹੀਂ ਚੁੱਪ ਕਰੂ ਠਾ ਠਾ ਵੱਜੂ ਤੁਹਾਡੇ ਇੱਕ ਦੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ